ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਦੇ ਮਹਿਤਾ ਨੇੜਲੇ ਪਿੰਡ ਅਰਜਨ ਮਾਂਗਾ ਵਿਖੇ ਬਾਅਦ ਦੁਪਹਿਰ ਪੁਲਿਸ ਅਤੇ ਬਦਮਾਸ਼ਾਂ ਵਿਚਕਾਰ ਮੁੱਠਭੇੜ ਹੋਈ, ਜਿਸ ਦੌਰਾਨ ਇੱਕ ਕਥਿਤ ਦੋਸ਼ੀ ਆਕਾਸ਼ਦੀਪ ਸਿੰਘ ਲੱਤ 'ਚ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਿਆ। ਡੀਐਸਪੀ ਰਵਿੰਦਰਪਾਲ ਸਿੰਘ ਨੇ ਦੱਸਿਆ ਕਿ ਆਕਾਸ਼ਦੀਪ ਸਿੰਘ ਇੱਕ ਫਿਰੌਤੀ ਗੈਂਗ ਨਾਲ ਸੰਬੰਧਿਤ ਹੈ। ਇਹ ਗੈਂਗ ਲੋਕਾਂ ਤੋਂ ਫਿਰੌਤੀ ਵਸੂਲ ਕਰਨ ਲਈ ਹਮਲਿਆਂ ਅਤੇ ਫਾਇਰਿੰਗ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ ਹੈ।
ਇੱਥੇ ਇੱਕ ਆਪਣੇ ਮਹਿਤਾ ਚੌਂਕ ਦੇ ਵਿੱਚ ਇੱਕ ਪੰਕਜ ਸਵੀਟ ਦੇ ਉੱਤੇ ਨਾ 23/4 ਚੌਥੇ ਮਹੀਨੇ ਦੇ ਵਿੱਚ ਇੱਕ ਫਾਇਰਿੰਗ ਹੋਈ ਸੀ। ਇਹਦੇ ਵਿੱਚ ਬਿੱਲਾ ਅਰਜਨ ਮੰਗੇ ਦਾ ਤੇ ਡੋਨੀ ਜਿਹੜਾ ਸਠਿਆਲੇ ਦਾ, ਇਹਨਾਂ ਦਾ ਜਿਹੜਾ ਗੈਂਗ ਹੈ ਫਿਰੌਤੀਆਂ ਮੰਗਦਾ ਇਹਨਾਂ ਤੋਂ, ਤੇ ਆਕਾਸ਼ਦੀਪ ਜਿਹੜਾ ਇਹਨਾਂ ਦਾ ਮੇਨ ਮੋਹਰਾ ਆ, ਉਹ ਇਹਨਾਂ ਨੂੰ ਸਾਰਿਆਂ ਨੂੰ ਆਪਰੇਟ ਕਰਦਾ। ਉਹ ਇੱਥੇ ਰੈਕੀ ਕਰਦਾ, ਰੈਕੀ ਕਰਕੇ ਸਾਰਾ ਦੱਸਦਾ ਵੀ ਕਿਹੜੇ ਬੰਦੇ ਨੂੰ ਤੁਸੀਂ ਕਾਲ ਕਰੋ, ਕਿੱਥੋਂ ਤੁਹਾਨੂੰ ਫਿਰੌਤੀ ਮਿਲਣੀ ਹੈ। ਇਹ ਜਿਹੜੀ ਪੰਕਜ ਸਵੀਟ ਵਾਲੀ ਵੀ ਹੈਗੀ ਆ, ਜੋ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਈ ਹੈ ਗੱਲ, ਇਹ ਆਕਾਸ਼ਦੀਪ ਨੇ ਹੀ ਤਿੰਨ ਬੰਦੇ ਹਾਇਰ ਕਰਕੇ ਉਹ ਡੋਨੀਵਾਲ ਦੇ ਤੇ ਬਿੱਲੇ ਦੇ ਕਹੇ ਦੇ ਉੱਤੇ ਇੱਥੇ ਫਾਇਰਿੰਗ ਕਰਵਾਈ ਸੀ। ਇਹ ਤੋਂ ਅਲੱਗਾ ਇੱਕ ਇਹਨਾਂ ਨੇ ਜੰਡਿਆਲੇ ਸਾਡੇ ਸਤਿਗੁਰ ਕਲੈਕਸ਼ਨ ਆ ਦੁਕਾਨ, ਉੱਥੇ ਵੀ ਇਹਨਾਂ ਦੇ ਕਹੇ ਦੇ ਉੱਤੇ ਇਹਨਾਂ ਨੇ ਕਰਵਾਈ ਸੀ, ਤਾਂ ਉਹਦੀ ਵੀ ਰੈਕੀ ਜਿਹੜੀ ਆ ਜਾ ਕੇ ਇੱਕ ਦਿਨ ਪਹਿਲਾਂ ਇਹ ਆਕਾਸ਼ਦੀਪ ਕਰਕੇ ਆਇਆ ਸੀ। ਉਹ ਤੋਂ ਬਾਅਦ ਤਿੰਨ ਬੰਦੇ ਹੋਰ ਆ, ਇੱਕ ਬਿੱਲਾ ਮਹਿਣੀਆਂ ਕੁਹਾਰਾਂ ਦਾ, ਨਾਲ ਇਹਨਾਂ ਦੇ ਨਾਲ ਦੋ ਬੰਦੇ ਹੋਰ ਸੀਗੇ, ਉਹ ਅਸੀਂ ਸਾਰੇ ਟਰੇਸ ਕਰਕੇ ਅਰੈਸਟ ਕਰ ਲਏ ਆ। ਹੁਣ ਇਹ ਵੀ ਇਹ ਘੁਮਾਣ ਦੇ ਵਿੱਚ ਵੀ ਇਹਨਾਂ ਨੇ ਦੋ ਆਪਣੇ ਵਾਰਦਾਤਾਂ ਕੀਤੀਆਂ ਸੀ, ਜਿਹਦੇ ਵਿੱਚ ਬਟਾਲਾ ਪੁਲਿਸ ਵੱਲੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀ ਤੇ ਉਹਨਾਂ ਨੇ ਹੁਣ ਜੇਲ੍ਹ ਭੇਜ ਦਿੱਤਾ ਸੀ ਇਹਨਾਂ ਨੂੰ। ਗੁਰਦਾਸਪੁਰ ਜੇਲ੍ਹ ਤੋਂ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦੇ ਆ ਕੱਲ੍ਹ ਦੇ। ਅੱਜ ਇਹਨੇ ਪੁੱਛਗਿੱਛ ਤੇ ਦੱਸਿਆ ਸੀ ਵੀ ਜਿਹੜਾ ਗਲੌਕ ਇੱਕ ਇਹਦੇ ਕੋਲ ਆ, ਉਹ ਇਹਨੇ ਇੱਥੇ ਆ ਮੌਕੇ ਤੇ ਜਿਹੜਾ ਤੁਸੀਂ ਦੇਖਿਆ ਇੱਥੇ ਇਹਨੇ ਦੱਬਿਆ ਸੀ। ਉਹ ਅੱਜ ਸਾਡੇ ਐਸਐਚਓ ਮਹਿਤਾ, ਆਪਣੇ ਸਬ ਇੰਸਪੈਕਟਰ ਹਰਪਾਲ ਸਿੰਘ ਉਹਨਾਂ ਦੀ ਟੀਮ ਉਹ ਰਿਕਵਰ ਕਰਨ ਆਈ ਸੀ, ਲੇਕਿਨ ਇਹਨੇ ਜਦੋਂ ਪਹਿਲਾਂ ਹੀ ਉਹ ਗਲੌਕ ਜਿਹੜਾ ਲੋਡਡ ਸੀਗਾ, ਉਹ ਜਦੋਂ ਇਹਨੇ ਪੱਟ ਕੇ ਤਾਂ ਸਿੱਧਾ ਨਾਲ ਲੱਗਦਾ ਹੀ ਮੁੰਡੇ ਨੂੰ ਧੱਕਾ ਮਾਰਿਆ, ਉਹਨੂੰ ਸੁੱਟ ਲਿਆ ਥੱਲੇ ਜਿਹੜਾ ਹੱਥਕੜੀ ਵਾਲਾ ਸੀ, ਤੇ ਐਸਐਚਓ ਸਾਹਿਬ ਅਗਲੇ ਪਾਸੇ ਸੀ, ਉੱਥੋਂ ਇਹਨੇ ਕੱਢਦੇ ਸਾਰ ਹੀ ਉਹ ਮੁੰਡੇ ਤੇ ਫਾਇਰ ਕੀਤਾ। ਉਹ ਡਿੱਗਣ ਕਰਕੇ ਉਹਦਾ ਬਚਾਅ ਹੋ ਗਿਆ। ਉਹ ਫਾਇਰ ਜਿਹੜਾ ਸਾਡੀ ਆ ਗੱਡੀ ਖੜੀ ਆ ਇੱਥੇ ਆਪਣੇ ਐਸਐਚਓ ਸਾਹਿਬ ਦੀ, ਇਹਦੀ ਬਾਰੀ ਦੇ ਵਿੱਚ ਲੱਗਾ।